ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਤੇ ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ ਇਹ। ਆ ਦੇਖੋ, ਇਸ ਤਰ੍ਹਾਂ ਲੰਮੀਆਂ ਲੰਮੀਆਂ ਲਸਰਾਂ ਜਿਹੀਆਂ ਬਣਦੀਆਂ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਬੈਕ ਸਾਈਡ ਤੋਂ ਬਸ ਸਾਰੀ ਸਿਲਾਈ ਉਲਟੀ ਉਲਟੀ ਲੰਘਦੀ ਹੈ, ਕੋਈ ਸਿੱਧਾ ਪੁੱਠਾ ਕੁੰਡਾ ਨਹੀਂ ਪੈਂਦਾ ਜੀ। ਤੇ ਸਿੱਧੀ ਸਾਈਡ ਤੋਂ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। 7-7 ਦੇ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਇੱਥੇ ਪਾ ਲਏ ਸੀਗੇ ਜੀ, 19 ਕੁੰਡੇ ਪਾਏ ਹੈ ਜੀ ਆਪਾਂ, ਦੋ ਕੁੰਡੇ ਵੱਧ ਲੈ ਲਏ ਡਿਜ਼ਾਈਨ ਨੂੰ ਸੈੱਟ ਕਰਨ ਖਾਤਰ। ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਕਿਸੇ ਵੀ ਕਲਰ ਤੇ ਬਣਾ ਸਕਦੇ ਹੋ, ਕਿਸੇ ਵੀ ਉੱਨ ਤੇ ਬਣਾ ਸਕਦੇ ਹੋ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ, ਕੋਟੀ ਤੇ, ਜਾਕਟ ਤੇ, ਸਕੀਵੀ ਤੇ, ਕੋਈ ਬੱਚਿਆਂ ਦਾ ਕਾਰਡੀਗਨ ਬਣਾਉਣਾ ਆਪਾਂ, ਉਹ ਤੇ ਵੀ ਬਹੁਤ ਸੋਹਣਾ ਬਣਦਾ ਜੀ। ਤੇ ਲਓ ਜੀ, ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਡਿਜ਼ਾਈਨ ਬਣਾ ਕੇ। ਪਹਿਲਾਂ ਦੋ ਸਲਾਈਆਂ ਆਪਾਂ ਇੱਕ ਇਧਰੋਂ ਸਿੱਧੇ ਪਾਸਿਓਂ ਪਾਵਾਂਗੇ ਜੀ, ਇੱਕ ਉਲਟੇ ਪਾਸਿਓਂ, ਤੀਜੀ ਸਿਲਾਈ 'ਚ ਆਪਣਾ ਡਿਜ਼ਾਈਨ ਬਣੂਗਾ। ਲਓ ਜੀ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਲਓ ਜੀ, ਆ ਤਿੰਨ ਕੁੰਡੇ ਆਪਾਂ ਬੁਣਾਂਗੇ ਜੀ ਉਲਟੇ। ਤਿੰਨ ਕੁੰਡੇ ਬੁਣ ਲਏ ਜੀ ਉਲਟੇ। ਲਓ ਜੀ, ਧਾਗਾ ਬੈਕ ਸਾਈਡ ਕਰ ਲਿਆ ਤੇ ਚਾਰ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ। ਇੱਕ, ਦੋ, ਤਿੰਨ, ਚਾਰ। ਧਾਗਾ ਆਪਣੀ ਕੰਨੀ ਕਰਾਂਗੇ ਜੀ ਤੇ ਤਿੰਨ ਕੁੰਡੇ ਆਪਾਂ ਫੇਰ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ। ਹੁਣ ਧਾਗਾ ਫੇਰ ਬੈਕ ਸਾਈਡ ਕਰਾਂਗੇ ਜੀ ਤੇ ਚਾਰ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ। ਇੱਕ, ਦੋ, ਤਿੰਨ, ਚਾਰ। ਹੁਣ ਫੇਰ ਧਾਗਾ ਆਪਣੀ ਕੰਨੀ ਕਰਾਂਗੇ ਜੀ। ਤਿੰਨ ਕੁੰਡੇ ਉਲਟੇ। ਇੱਕ, ਦੋ, ਤਿੰਨ। ਤੇ ਆਹ ਕੁੰਡਾ ਆਪਾਂ ਬਗੈਰ ਬੁਣਿਆ ਲਾਹਾਂਗੇ ਜੀ, ਉਲਟੀ ਸਿਲਾਈ 'ਚ ਬੁਣਾਂਗੇ। ਲਓ ਜੀ, ਇਹ ਸਾਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਜੀ।
ਲਓ ਜੀ, ਹੁਣ ਆ ਗਏ ਆਪਾਂ ਸਿੱਧੀ ਸਿਲਾਈ ਤੇ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ। ਲਓ ਜੀ, ਧਾਗਾ ਆਪਣੇ ਕੰਨੀ ਕਰਾਂਗੇ, ਤਿੰਨ ਕੁੰਡੇ ਉਲਟੇ। ਲਓ ਜੀ, ਤੇ ਧਾਗਾ ਆਪਣੇ ਕੰਨੀ ਰੱਖਾਂਗੇ ਜੀ। ਜਿਹੜਾ ਆਹ ਕੁੰਡਾ, ਇਹਨੂੰ ਬਸ ਆਪਾਂ ਐਂ ਬਦਲਾਂਗੇ ਜੀ, ਇਸ ਤਰ੍ਹਾਂ ਐ ਲਾ ਲਿਆ, ਇਸ ਤਰ੍ਹਾਂ ਬਦਲ ਕੇ ਤੇ ਦੋ ਦਾ ਇੱਕ ਬਣਾਵਾਂਗੇ ਜੀ। ਤੇ ਧਾਗਾ ਆਪਣੀ ਕੰਨੀ ਰੱਖਾਂਗੇ ਤੇ ਇੱਥੇ ਵਲ ਵੱਜ ਜੂ ਜੀ। ਜਿਹੜਾ ਆਪਾਂ ਇੱਥੇ ਘਟਾਵਾਂਗੇ ਜੀ ਤੇ ਉਹੀ ਆਪਣਾ ਵੱਧ ਜੂ। ਲਓ ਜੀ, ਆਹ ਦੋ ਦਾ ਆਪਾਂ ਫੇਰ ਇੱਕ ਕਰਾਂਗੇ ਜੀ। ਆਹ ਦੇਖੋ, ਇਸ ਤਰ੍ਹਾਂ। ਲਓ ਜੀ, ਲਓ ਜੀ, ਆਹ ਦੋ ਦਾ ਇੱਕ ਬਣਾ ਲਿਆ ਤੇ ਧਾਗਾ ਆਪਾਂ ਬੈਕ ਸਾਈਡ ਹੀ ਰੱਖਾਂਗੇ ਜੀ, ਵਲ ਮਾਰਾਂਗੇ ਇਸ ਤਰ੍ਹਾਂ। ਤੇ ਆਹ ਤਿੰਨ ਫੇਰ ਆਪਾਂ ਉਲਟੇ ਬਣਾਵਾਂਗੇ। ਦੇਖੋ ਜੀ, ਇੱਥੇ ਆ ਆਪਣਾ ਵੱਧ ਜੂ ਜੀ, ਆਹ ਕੁੰਡਾ ਇਹ ਵੱਧ ਗਿਆ ਜੀ। ਆਹ ਦੇਖੋ, ਆਹ ਕੁੰਡਾ ਆਪਣਾ ਵੱਧ ਗਿਆ, ਜਿਹੜਾ ਆਪਾਂ ਇੱਥੇ ਘਟਾਇਆ ਸੀ ਉਹ ਇੱਥੇ ਵੱਧ ਗਿਆ। ਲਓ ਜੀ, ਤਿੰਨ ਕੁੰਡੇ ਫੇਰ ਉਲਟੇ, ਧਾਗਾ ਆਪਣੀ ਕੰਨੀ ਰੱਖਾਂਗੇ ਜੀ ਤੇ ਆਹ ਕੁੰਡਾ ਆਪਾਂ ਬਦਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ। ਹੁਣ ਆਪਾਂ ਇੱਧਰਲੀ ਸਿਲਾਈ ਤੇ ਲਾਵਾਂਗੇ। ਲਓ ਜੀ, ਜਿਹੜਾ ਆਪਾਂ ਇੱਥੇ ਘਟਾਉਨੇ ਆ ਜੀ ਤੇ ਉਹੀ ਆਪਣਾ ਇੱਥੇ ਆ ਵੱਧ ਜਾਂਦਾ। ਦੇਖੋ, ਲਓ ਜੀ, ਧਾਗਾ ਬੈਕ ਸਾਈਡ ਹੀ ਰੱਖਾਂਗੇ ਜੀ। ਤੇ ਹੁਣ ਆਪਾਂ ਫੇਰ ਉਲਟਾ ਕੁੰਡਾ ਬਣਾਵਾਂਗੇ। ਲਓ ਜੀ, ਜਿਹੜਾ ਆਪਣਾ ਇੱਥੇ ਘਟਦਾ ਜੀ ਦੂਜੇ ਥਾਂ ਆ ਕੇ, ਉਹ ਇੱਥੇ ਵੱਧ ਜਾਂਦਾ ਜੀ। ਦੇਖੋ, ਆਹ ਤਿੰਨ ਕੁੰਡੇ ਆਪਾਂ ਫੇਰ ਉਲਟੇ ਬਣਾਵਾਂਗੇ। ਧਾਗਾ ਬੈਕ ਸਾਈਡ, ਆਹ ਕੁੰਡਾ ਲਾਹ ਲਿਆ ਜੀ, ਉਲਟੀ ਸਿਲਾਈ 'ਚ ਬੁਣਾਂਗੇ ਤੇ ਉਲਟੀ ਸਿਲਾਈ ਆਪਾਂ ਸਾਰੀ ਪਲੇਨ ਬਣਾ ਕੇ ਕੰਪਲੀਟ ਕਰਾਂਗੇ ਜੀ। ਲਓ ਜੀ।
ਲਓ ਜੀ, ਆਪਣੀਆਂ ਚਾਰ ਸਲਾਈਆਂ ਹੋਈਆਂ ਕੰਪਲੀਟ। ਤੇ ਹੁਣ ਆ ਗਏ ਆਪਾਂ ਸਿੱਧੀ ਸਾਈਡ ਪੰਜਵੀਂ ਸਿਲਾਈ ਤੇ। ਅੱਠ ਸਲਾਈਆਂ 'ਚ ਆਪਾਂ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾਵਾਂਗੇ ਜੀ। ਲਓ ਜੀ, ਆਹ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ। ਤਿੰਨ ਕੁੰਡੇ ਉਲਟੇ ਬਣਾਵਾਂਗੇ। ਲਓ ਜੀ, ਤੇ ਆਹ ਚਾਰ ਕੁੰਡੇ ਧਾਗਾ ਬੈਕ ਸਾਈਡ ਕਰਾਂਗੇ ਜੀ, ਤੇ ਚਾਰ ਕੁੰਡੇ ਆਪਾਂ ਫੇਰ ਸਿੱਧੇ ਬਣਾਵਾਂਗੇ ਜੀ। ਦੋ ਸਲਾਈਆਂ ਦਾ ਗੈਪ ਆਉਂਦਾ ਜੀ ਆਪਣੇ ਡਿਜ਼ਾਈਨ 'ਚ। ਤਿੰਨ ਕੁੰਡੇ ਆਪਾਂ ਫੇਰ ਉਲਟੇ ਬਣਾਵਾਂਗੇ ਜੀ। ਚਾਰ ਕੁੰਡੇ ਸਿੱਧੇ ਬਣਾਵਾਂਗੇ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ ਇਹ। ਲਓ ਜੀ, ਹੁਣ ਆ ਗਏ ਜੀ ਆਪਾਂ ਉਲਟੀ ਸਿਲਾਈ ਤੇ, ਛੇਵੀਂ ਸਿਲਾਈ ਤੇ। ਇਹ ਸਾਰੀ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਜੀ। ਲਓ ਜੀ, ਵੀਡੀਓ ਸਕਿੱਪ ਨਾ ਕਰਿਆ ਕਰੋ ਜੀ, ਐਂਡ ਤੱਕ ਦੇਖਿਆ ਕਰੋ। ਬਹੁਤ ਸੋਹਣਾ ਡਿਜ਼ਾਈਨ ਬਣਾ ਕੇ ਆਪਾਂ ਤਿਆਰ ਕਰਿਆ। ਲਓ ਜੀ, ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ। ਲਓ ਜੀ, ਤਿੰਨ ਕੁੰਡੇ ਫੇਰ ਆਪਾਂ ਉਲਟੇ ਬਣਾਵਾਂਗੇ ਜੀ। ਦੇਖੋ ਜੀ, ਇਸ ਤਰ੍ਹਾਂ। ਤੇ ਇੱਥੇ ਹੁਣ ਦੋ ਦਾ ਫੇਰ ਇੱਕ ਬਣਾਵਾਂਗੇ ਜੀ। ਆ ਦੇਖੋ, ਇਸ ਤਰ੍ਹਾਂ ਆਹ ਕੁੰਡਾ ਆਪਾਂ ਐਂ ਬਦਲ ਕੇ ਚੜਾ ਲਿਆ। ਧਾਗਾ ਆਪਣੇ ਕੰਨੀ ਰੱਖਣਾ ਜੀ। ਜਿਹੜਾ ਇੱਥੇ ਇੱਕ ਘਟਾਵਾਂਗੇ ਤੇ ਉਹ ਆਪਣਾ ਇੱਥੇ ਇੱਕ ਵੱਧ ਜੂਗਾ ਜੀ। ਆ ਦੇਖੋ, ਇਸ ਤਰ੍ਹਾਂ। ਲਓ ਜੀ, ਇਹ ਆਪਣਾ ਵਧ ਗਿਆ ਜੀ। ਆਹ ਦੋ ਦਾ ਆਪਾਂ ਫੇਰ ਇੱਕ ਕਰਾਂਗੇ। ਲਓ ਜੀ, ਧਾਗਾ ਬੈਕ ਸਾਈਡ ਹੀ ਰੱਖਾਂਗੇ ਜੀ ਤੇ ਆਹ ਕੁੰਡਾ ਉਲਟਾ ਬਣਾਵਾਂਗੇ ਤੇ ਐਂ ਆਪਣਾ ਵਲ ਆ ਜੂਗਾ ਜੀ। ਆ ਦੇਖੋ, ਇਸ ਤਰ੍ਹਾਂ। ਲਓ ਜੀ, ਆਪਾਂ ਜਿਹੜਾ ਇੱਥੇ ਘਟਾਉਣੇ ਆ ਜੀ, ਉਹੀ ਆਪਣਾ ਇੱਥੇ ਸੰਨ 'ਚ ਵਧ ਜਾਂਦਾ। ਤਿੰਨ ਕੁੰਡੇ ਉਲਟੇ ਬਣਾਵਾਂਗੇ ਜੀ। ਲਓ ਜੀ, ਧਾਗਾ ਆਪਣੇ ਕੰਨੀ ਰੱਖਣਾ ਜੀ ਤੇ ਆਹ ਦੋ ਦਾ ਇੱਕ ਫੇਰ ਕਰਾਂਗੇ। ਲਓ ਜੀ, ਆਹ ਵਲ ਪੈ ਜਾਂਦਾ ਇੱਥੇ, ਜਿਹੜਾ ਆਪਣਾ ਇੱਥੇ ਘਟਦਾ ਹੈ ਜੀ, ਉਹ ਆਪਣਾ ਇੱਥੇ ਵਧ ਜਾਂਦਾ ਹੈ। ਦੇਖੋ, ਇਸ ਤਰ੍ਹਾਂ। ਲਓ ਜੀ, ਤੇ ਆਹ ਦੋ ਦਾ ਆਪਾਂ ਹੁਣ ਫੇਰ ਇੱਕ ਬਣਾਵਾਂਗੇ ਜੀ। ਲਓ ਜੀ, ਤੇ ਧਾਗਾ ਬੈਕ ਸਾਈਡ ਰੱਖਾਂਗੇ ਜੀ।
ਤੇ ਇੱਥੇ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਲਓ ਜੀ, ਆਹ ਆਪਣਾ ਇੱਥੇ ਵਧ ਗਿਆ ਜੀ। ਜਿਹੜਾ ਆਪਾਂ ਇੱਥੇ ਘਟਾਉਂਦੇ ਆ, ਉਹ ਇੱਥੇ ਵਧ ਜਾਂਦਾ ਜੀ ਉਲਟੇ ਕੁੰਡੇ ਵੇਲੇ। ਲਓ ਜੀ, ਤਿੰਨ ਕੁੰਡੇ ਫੇਰ ਉਲਟੇ, ਤੇ ਆਹ ਧਾਗਾ ਕੁੰਡਾ ਆਪਾਂ ਲਾ ਲਿਆ ਜੀ, ਉਲਟੀ ਸਾਈਡ ਬਣਾਵਾਂਗੇ। ਲਓ ਜੀ, ਤੇ ਆਹ ਤੁਹਾਨੂੰ ਆਪਾਂ ਦਿਖਾਉਣੇ ਆ ਜੀ ਉਲਟੀ ਸਿਲਾਈ ਪਾ ਕੇ ਡਿਜ਼ਾਈਨ ਕਿਸ ਤਰ੍ਹਾਂ ਬਣਦਾ। ਸਿੰਪਲ ਜਿਹਾ ਸੋਬਰ ਜਿਹਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਹਲਕਾ ਜਿਹਾ ਡਿਜ਼ਾਈਨ ਹੈ ਜੀ। ਲਓ ਜੀ, 8 ਸਲਾਈਆਂ 'ਚ ਆਪਾਂ ਡਿਜ਼ਾਈਨ ਬਣਾ ਲਿਆ ਜੀ। ਇਸ ਤਰ੍ਹਾਂ ਬਣਦਾ, ਬਹੁਤ ਸੋਹਣਾ ਲੱਗਦਾ, ਵੇਲਾਂ ਵਾਲਾ ਡਿਜ਼ਾਈਨ ਹੈ ਜੀ। ਆ ਦੇਖੋ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਤੇ ਸਿੰਪਲ ਤੇ ਸੋਬਰ ਜਿਹਾ ਡਿਜ਼ਾਈਨ ਹੈ ਜੀ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।